ਆ ਜਿਹੜੇ ਕਹਿੰਦੇ ਨਾ ਬਾਈ ਸਾਡੀ ਮੱਝ ਜਾਂ ਗਾਂ 6 ਮਹੀਨੇ ਹੋ ਗਏ, 4 ਮਹੀਨੇ ਹੋ ਗਏ, ਨਾ ਕੋਈ ਤਾਰਾਂ ਕਰਦੀ ਆ, ਕੁਛ ਵੀ ਨਹੀਂ ਕੀਤਾ, ਨਾ ਬੋਲੀ ਆ, ਤੇ ਉਹ ਆ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਜਾਂ ਮੇਰੇ ਹੱਥ 'ਚ ਦੋ ਪਾਈਪਾਂ ਫੜੀਆਂ ਹੋਈਆਂ, ਇਹ ਪਾਈਪ ਆ ਜਿਹੜੀ ਟੁੱਲੂ ਪੰਪ ਵਾਲੀ, ਇਹ ਜਿਹੜੀ ਆਪਣੇ ਘਰਾਂ ਦੇ ਵਿੱਚ ਮੱਛੀ ਮੋਟਰ ਲੱਗੀ ਹੁੰਦੀ ਉਹ ਪਾਈਪ ਆ। ਤੇ ਅੱਜ ਤੁਹਾਨੂੰ ਪੂਰਾ ਪੱਕਾ ਇਲਾਜ ਦੱਸਣਾ ਇਹਨਾਂ ਦਾ, ਤੇ ਵੀ ਇਹ ਤੁਸੀਂ ਧਿਆਨ ਨਾਲ ਦੇਖ ਲਓ। ਜੇ ਤੁਹਾਡੀ ਮੱਝ ਜਾਂ ਗਾਂ 6 ਮਹੀਨੇ ਜਾਂ 4 ਮਹੀਨੇ ਜਾਂ 3 ਮਹੀਨੇ ਹੋ ਗਏ, ਕੁਛ ਵੀ ਨਹੀਂ ਕੀਤਾ, ਨਾ ਕੋਈ ਤਾਰ ਤੱਪਾ ਕੀਤਾ, ਤੇ ਆਹ ਮੌਕਾ ਚੇਤ ਤੇ ਵਿਸਾਖ 2 ਮਹੀਨੇ ਆ। ਜੇ ਤੁਸੀਂ ਗੱਭਣ ਕਰਾ ਕੇ ਕਰਾ ਕੇ ਜੇ ਨਾ ਹੋਈ, ਫਿਰ ਗਾਂਹ ਅੱਸੂ ਕੱਤੇ ਤੇ ਕੰਮ ਜਾਂਦਾ ਰਹਿਣਾ। ਤੇ ਧਿਆਨ ਨਾਲ ਸੁਣ ਲਿਓ ਜੀ ਆਪਣੀ ਪੂਰੀ ਵੀਡੀਓ ਇਹ। ਤੇ ਇਹ ਬਈ, ਜੇ ਤਾਂ ਯੂਟਰਸ ਦਾ ਸਾਈਜ਼ ਹੈਗਾ ਇੰਨਾ ਕੁ, ਆਹ ਪੈਪ ਜਿੰਨਾ, ਠੀਕ ਹੈ, ਫਿਰ ਇਹ ਮੰਨ ਕੇ ਚੱਲੋ ਵੀ ਤੁਹਾਡੀ ਮੱਝ ਜਾਂ ਗਾਂ ਦੇ ਵਿੱਚ ਕਮਜ਼ੋਰੀ ਆ, ਉਹਦੀ ਬੱਚੇਦਾਨੀ ਜਿਹੜੀ ਕਮਜ਼ੋਰ ਆ। ਜੇ ਆਹ ਵਾਲਾ ਸਾਈਜ਼ ਹੈਗਾ, ਕਿਸੇ ਵੀ ਚੰਗੇ ਡਾਕਟਰ ਤੋਂ ਚੈੱਕ ਕਰਵਾ ਲਓ। ਜੇ ਆਹ ਵਾਲਾ ਸਾਈਜ਼ ਹੈਗਾ ਤਾਂ ਬਸ ਕਾਸੇ ਦੀ ਲੋੜ ਨਹੀਂ ਉਹਨੂੰ, ਕੱਲਾ ਮਿਨਰਲ ਮਿਕਸਚਰ ਰੂਟੀਨ ਦੇ ਵਿੱਚ ਘੱਟੋ ਘੱਟ 100 ਗ੍ਰਾਮ ਤੇ ਨਾਲ ਉਹਨੂੰ ਆਪਣਾ ਗੁੜ ਵਗੈਰਾ ਦੇਈ ਰੱਖੋ ਡੇਲੀ। 10 ਦਿਨ ਲਗਾਤਾਰ ਗੁੜ ਤੇ ਲੂਣ ਦੇ ਦਿਓ, ਤੁਹਾਡੀ ਮੱਝ ਜਾਂ ਗਾਂ 100% ਬਣ ਜੂਗੀ। ਤੇ ਜੇਕਰ ਸਾਈਜ਼ ਬਾਈ ਜੀ ਆਹ ਹੈਗਾ, ਉਹਦੇ ਯੂਟਰਸ ਦਾ ਸਾਈਜ਼ ਇਹ ਵਾਲਾ ਹੈਗਾ, ਤਾਂ ਫਿਰ ਤੁਹਾਨੂੰ ਹੁਣ ਪੂਰੀ ਡਿਟੇਲ 'ਚ ਦੱਸਦੇ ਹਾਂ। ਉਹਦੇ 'ਚ ਕੀ ਕਾਰਨ ਹੁੰਦਾ ਕਿ ਬੱਚੇਦਾਨੀ ਕਮਜ਼ੋਰ ਰਹਿ ਜਾਂਦੀ ਆ, ਜਾਂ ਕੀ ਹੁੰਦਾ ਵੀ ਜੇਰ ਵਗੈਰਾ ਅੰਦਰ ਰਹਿ ਗਈ ਉਹਦੀ, ਉਸ ਤੋਂ ਬਾਅਦ ਪਸ ਬਣ ਗਈ, ਹੈ ਨਾ, ਮੈਟਰਾਈਟਸ ਹੋ ਗਈ ਪਸ਼ੂ ਨੂੰ, ਤੇ ਉਹਦੇ ਵਿੱਚ ਕੀ ਹੋਊਗਾ, ਬੱਚੇਦਾਨੀ ਕਮਜ਼ੋਰ ਹੁੰਦੀ ਜਾਣੀ, ਉਹ ਸੁੰਗੜਦੀ ਜਾਣੀ ਹੈ। ਕਈ ਵਾਰੀ ਤਾਂ ਐਸ ਪੈਪ ਤੋਂ ਵੀ ਛੋਟਾ ਸਾਈਜ਼ ਰਹਿ ਜਾਂਦਾ ਬੱਚੇਦਾਨੀ ਦਾ। ਤੇ ਫਿਰ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਕੀ ਕਰਨਾ, ਤਿੰਨ ਟੀਕੇ ਤੁਸੀਂ ਉਸ ਪਸ਼ੂ ਨੂੰ ਵਧੀਆ ਚੰਗੀ ਕੰਪਨੀ ਦੇ ਵਿਟਾਮਿਨ ਐਚ ਦੇ ਦੇਣੇ ਆ ਇੱਕ ਦਿਨ ਛੱਡ ਕੇ। ਜਿਵੇਂ ਇੱਕ ਟੀਕਾ ਅੱਜ ਲਵਾਤਾ, ਕੱਲ੍ਹ ਨੂੰ ਨਹੀਂ ਲਵਾਉਣਾ, ਇੱਕ ਪਰਸੋਂ, ਚੌਥੇ ਨਹੀਂ ਲਵਾਉਣਾ, ਇੱਕ ਪੰਜਵੇਂ। ਤਿੰਨ ਟੀਕੇ ਲਗਾਤਾਰ ਉਹ, ਤੇ ਨਾਲ ਓਮੇਗਾ ਫੈਟੀ 3 ਪਾਊਡਰ ਕਿਸੇ ਵੀ ਕੰਪਨੀ ਦਾ ਲੈ ਲਓ, ਜਿਵੇਂ ਰੈਪਰੋਮਿਨ ਆਉਂਦਾ ਜਾਂ ਆਪਣਾ ਕੀਪਰ ਪਲੱਸ ਆਉਂਦਾ, ਹੋਰ ਵੀ ਬਹੁਤ ਸਾਰੇ ਆਉਂਦੇ ਜਿਨ੍ਹਾਂ 'ਚ ਓਮੇਗਾ ਫੈਟੀ 3 ਹੁੰਦਾ। ਉਹ ਤੁਸੀਂ ਪਾਊਡਰ ਘੱਟ ਤੋਂ ਘੱਟ ਵੀ 50 ਗ੍ਰਾਮ ਇੱਕ ਦਿਨ ਦਾ ਤੇ 150 ਗ੍ਰਾਮ ਮਿਨਰਲ ਮਿਕਸਚਰ। ਮਿਨਰਲ ਮਿਕਸਚਰ ਚੰਗੀ ਕੰਪਨੀ ਦਾ ਲੈਣਾ, ਐਨੀਮੈਕਸ ਦਾ ਲੈ ਲਓ ਜਾਂ ਤੁਸੀਂ ਇਹਨਾਂ ਦਾ ਹੀ, ਜਿਨ੍ਹਾਂ ਦਾ ਰੈਪਰੋਮਿਨ ਆਉਂਦਾ ਇਹਨਾਂ ਦਾ ਲੈ ਲਓ, ਜਾਂ CRS ਲੈ ਲਓ, ਆਪਣਾ ਟੋਟਾਵੈਟ ਲੈ ਲਓ, ਕੋਈ ਵੀ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਚੰਗੀ ਕੰਪਨੀ ਦਾ ਹੀ ਲੈਣਾ। ਜਿਵੇਂ ਐਗਰੀਮਿਨ ਹੋ ਗਿਆ, ਉਹ ਲੈ ਲਓ। ਤਾਂ ਉਹ ਉਹਨੂੰ ਘੱਟੋ ਘੱਟ 150 ਤੋਂ 200 ਗ੍ਰਾਮ ਤੱਕ ਦਿਓ ਡੋਜ਼। 150 ਤੋਂ 200 ਗ੍ਰਾਮ ਤੱਕ ਉਹਦੀ ਡੋਜ਼, ਨਾਲ 50 ਗ੍ਰਾਮ ਓਮੇਗਾ ਫੈਟੀ 3 ਤੇ ਤਿੰਨ ਇੰਜੈਕਸ਼ਨ ਲਵਾਉਣੇ ਆ ਤੁਸੀਂ ਲਗਾਤਾਰ ਇੱਕ ਇੱਕ ਦਿਨ ਛੱਡ ਕੇ ਵਿਟਾਮਿਨ ਐਚ ਦੇ।
ਤੇ ਫਿਰ ਤੁਸੀਂ ਦੱਸਿਓ ਜੋ ਕਮੈਂਟ ਕਰਕੇ। ਅੱਜ ਤੋਂ ਇਹ ਟਰੀਟਮੈਂਟ ਸ਼ੁਰੂ ਕਰ ਦਿਓ। ਪਹਿਲਾਂ ਪਸ਼ੂ ਨੂੰ ਚੈੱਕ ਕਰਵਾ ਲੈਣਾ ਡਾਕਟਰ ਤੋਂ ਕਿ ਬੱਚੇਦਾਨੀ ਦਾ ਸਾਈਜ਼ ਦੋਨਾਂ ਦੇ ਵਿੱਚੋਂ ਕੀ ਹੈਗਾ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਸਾਈਜ਼ ਚੈੱਕ ਕਰਵਾ ਕੇ ਫਿਰ ਉਸ ਤੋਂ ਬਾਅਦ ਉਸ ਹਿਸਾਬ ਦਾ ਟਰੀਟਮੈਂਟ ਆ ਜਿਹੜਾ ਉਹ ਸ਼ੁਰੂ ਕਰ ਦੇਣਾ। ਤੇ 22 ਦਿਨਾਂ ਬਾਅਦ ਕਮੈਂਟ ਕਰਕੇ ਆਪਣੀ ਇਸੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਜੋ, ਤੇ 22 ਦਿਨਾਂ ਬਾਅਦ ਕਮੈਂਟ ਕਰਕੇ ਦੱਸਿਓ ਜੋ ਰਿਜ਼ਲਟ 100% ਮਿਲਿਆ ਜਾਂ ਨਹੀਂ ਮਿਲਿਆ। ਧੰਨਵਾਦ ਜੀ।